ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ 19 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 19 ਫਰਵਰੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖਦੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਲੈ ਕੇ ਆਏ ਤੁਹਾਡੇ ਵਾਸਤੇ। ਇੱਕ ਪਹਿਲਣ ਵੱਛੀ ਲੈ ਕੇ ਆਏ ਆ ਜਿਹੜੀ 2 ਨੰਬਰ ਤੇ ਖੜੀ ਆ ਤੇ 1 ਨੰਬਰ ਤੇ ਖੜੀ ਆ। ਇਹ ਜਰਸੀ ਦੇ ਵਿੱਚ ਹਲਕਾ ਜਿਹਾ ਕ੍ਰੋਸਪਾਨ ਲੈ ਕੇ ਆਏ ਆ, ਚੰਗੇ ਕੱਦ ਕਾਠ ਵਾਲੀ। ਦੂਜਾ ਸੂਆ ਸੂਈ ਆ, ਇਹਦੀ ਜੇਰ ਆਹ ਪਈ ਆ ਤੇ ਦੂਜੀ ਦੀ ਜੇਰ ਆਹ ਪਈ ਆ ਤੇ ਇੱਕ ਤੀਜੇ ਨੰਬਰ ਤੇ ਪਹਿਲਣ ਵੱਛੀ ਹੋਰ ਆ। ਇਹ ਤਿੰਨ ਨਗਾਂ ਦੀ ਆਪਾਂ ਤੋਰ ਕੇ ਡਿਟੇਲ ਦੇਵਾਂਗੇ ਪ੍ਰੋਪਰ। ਇਹ ਵੱਛੀ ਪਹਿਲਣ, ਇਹ ਕੱਲ੍ਹ ਸੂਈ ਆ, ਇਹਦੇ ਮਗਰ ਮੇਲ ਕਾਫ ਆ। ਸੋ ਇਹ ਤੋਂ ਬਿਨਾਂ ਵੀ ਆਪਣੇ ਫਾਰਮ ਤੇ 15 ਤੋਂ 20 ਨਗ ਤਾਜ਼ੇ ਸੂਏ ਸੇਲ ਵਾਸਤੇ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਤੁਹਾਨੂੰ ਦਿਖਾਵਾਂਗੇ ਪੰਜਾਬ ਵਾਲੀ ਜਰਸੀ ਜਿਹੜੀ ਬਾਹਰ ਖੜੀ ਆ ਪਹਿਲਣ ਵੱਛੀ, ਉਹਦੀ ਡਿਟੇਲ ਦੇਵਾਂਗੇ, ਤੋਰ ਕੇ ਦਿਖਾਵਾਂਗੇ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਪਹਿਲਾਂ ਇੱਕ ਨੰਬਰ ਵਾਲੀ ਗਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਸੋ ਮਗਰ ਇਹਦੇ ਵੱਛੀ ਨੂੰ ਇਹਨੇ ਜਨਮ ਦਿੱਤਾ ਗਾ। ਅੱਜ ਆਪਾਂ 19 ਤਰੀਕ ਨੂੰ ਵੀਡੀਓ ਕਵਰ ਕਰਦੇ ਆ। ਰਾਤ ਇਹ ਸੂਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਹੈ, ਦੇਖ ਸਕਦੇ ਹੋ ਜੇਰ ਆ ਪਈ ਆ। ਬਹੁਤ ਮੇਨ ਕੰਮ ਹੁੰਦਾ ਜੇਰ ਦਾ, ਜੇਰ ਪੈ ਚੁੱਕੀ ਹੈ ਤੇ ਮਗਰ ਵੱਛੀ ਨੂੰ ਜਨਮ ਦਿੱਤਾ। ਜਰਸੀ ਦੇ ਵਿੱਚ ਹਲਕਾ ਜਿਹਾ ਕ੍ਰੋਸਪਣ ਆ ਗਿਆ। ਪਹਿਲੇ ਸੂਏ 23-24 ਕਿਲੋ ਦੁੱਧ ਦਿੱਤਾਗਾ। ਕੱਦ ਕਾਠ ਵਾਲੀ ਤੇ ਹਾਈਟ ਲੈਂਥ ਵਾਲੀ ਜਰਸੀ ਹੈ ਇਹ। ਸੋ ਹਵਾਨਾ ਚੈੱਕ ਕਰਿਓ ਤੁਸੀਂ, ਉੱਪਰੋਂ ਸੂਲ ਤੋਂ ਲੈ ਕੇ ਸਟਾਰਟ ਹੁੰਦਾ, ਨੀਚੇ ਖੁੱਚਾਂ ਤੱਕ ਹਵਾਨਾ ਪੂਰਾ ਸੋਹਣਾ ਤਿਆਰ ਕੀਤਾ ਹੋਇਆ। 23-24 ਕਿਲੋ ਇਹਨੇ ਪਲੂਣ ਨੇ ਦੁੱਧ ਦਿੱਤਾ। ਐਤਕੀ ਚੰਗੀ ਸੇਵਾ ਦੇ ਨਾਲ 25 ਤੋਂ ਬਾਹਰ ਦੁੱਧ ਦੇ ਦੂਗੀ। ਬਾਕੀ ਕੱਦ ਕਾਠ ਵਾਲੀ ਜਰਸੀ ਹੈ ਇਹ। ਅੱਗੇ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਚੱਲਣੀਆਂ ਨੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਘਰ ਵਾਸਤੇ ਚੰਗੀ ਗਾਂ ਲੈਣੀ ਆ, ਜਿਹੜੀ ਗਰਮੀ ਵੀ ਨਾ ਬਣਾਵੇ ਤੇ ਦੁੱਧ ਚੰਗਾ ਦੇਵੇ। ਦੇਖੋ ਬਾਕੀ ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ। ਹਾਈਟ ਲੈਂਥ ਤੁਸੀਂ ਦੇਖ ਸਕਦੇ ਹੋ। ਵੱਛੀ ਕਿੰਨੀ ਤੋਰ ਦੇ, ਬਸ ਸਿੱਧੀ ਤੋਰ ਦੇ, ਪਲੀ ਸਾਂਭੀ ਵੱਛੀ ਆ। ਅੱਗੇ ਪਿੱਛੇ ਦਾ ਹਵਾਨਾ ਗਾ ਦੇਖ ਸਕਦੇ ਤੁਸੀਂ। ਦੂਸਰੀ ਸਾਈਡ ਤੋਂ ਆਪਾਂ ਦਿਖਾਵਾਂਗੇ। ਕੱਲਾ ਕੱਲਾ ਨਿਖੜਵਾਂ ਥਣ ਆ। ਸੋ ਹਾਈਟ ਲੈਂਥ ਦੇਖ ਲੈਣਾ, ਕੈਮਰਾ ਦੂਰ ਕਰਿਆ ਮੈਂ। ਬਹੁਤ ਸੋਹਣੀ ਚੁਆਈ ਹੈ ਇਹਦੀ। ਚਾਰੇ ਥਣ ਗੁੱਠਾਂ ਤੇ ਲੱਗੇ ਵੇ ਆ, ਥਣਾਂ 'ਚ ਵਿੱਥੀ ਬਹੁਤ ਆ। ਤੇ ਬਾਕੀ ਮੇਨ ਕੰਮ ਹੁੰਦਾ ਜੇਰ ਦਾ, ਜੇਰ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਥਣ ਨੇੜ ਤੋਂ ਚੈੱਕ ਕਰਾਉਂਦੇ ਆ। ਸੋਹਣਾ ਹੱਥੀਂ ਚੁਆਈ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਆ ਪੂਰੇ, ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ। ਬਾਕੀ ਬੱਚਾ ਮਗਰ ਵੱਛੀ ਆ। ਸੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀ ਵੱਛੀ ਵਾਲੀ ਗਾਂ ਚਾਹੀਦੀ ਆ, ਚੰਗੇ ਥਣ ਲੇਵੇ ਵਾਲੀ ਤੇ ਦੁੱਧ ਵਾਲੀ। ਸੋ ਅੱਗੇ ਗਰਮੀਆਂ 'ਚ ਚੱਲਣ ਵਾਲੀ ਚੀਜ਼ ਆ ਇਹ। ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਉਹਨਾਂ ਵਾਸਤੇ ਸੁਨਹਿਰੀ ਮੌਕਾ, ਤੁਸੀਂ ਫੋਨ ਤੇ ਵੀਡੀਓ ਮੰਗਾ ਕੇ ਇਹਦੀ ਆਨਲਾਈਨ ਵੀ ਮੰਗਾ ਸਕਦੇ ਹੋ। ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਮਗਰ ਵੱਛੀ ਨੂੰ ਜਨਮ ਦਿੱਤਾ ਇਹਨੇ। ਸੋ ਦੂਜਾ ਸੂਆ ਜਰਸੀ ਦਿਖਾਤੀ ਆਪਾਂ ਤੁਹਾਨੂੰ ਪਿਓਰ ਪੰਜਾਬ ਵਾਲੀ। ਦੇਖੋ ਹਵਾਨਾ, ਉਧਰ ਨੂੰ ਹੱਕ ਦੇ ਪੁੱਤ ਮਾੜੀ ਪੈਰਾਂ।
ਸੋ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਗਾ, ਅੱਗੇ ਪਿੱਛੇ ਦਾ ਹਵਾਨਾ ਗਾ। ਇਹ ਪਹਿਲੇ ਨੰਬਰ ਤੇ ਆਪਾਂ ਜਰਸੀ ਦੇ ਵਿੱਚ ਦਿਖਾਤੀ ਤੁਹਾਨੂੰ। ਅੱਗੇ 2 ਨੰਬਰ ਤੇ ਵੱਛੀ ਤੋਰ ਪੁੱਤ। ਇਹ ਪਲੂਣ ਵੱਛੀ ਆ, ਤੁਸੀਂ ਦੇਖ ਸਕਦੇ ਹੋ ਫੁੱਲ ਬਰੀਡ ਦੇ ਵਿੱਚ ਵੱਛੀ। ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਗਾ। ਥਣ ਇਹਦਾ ਵੀ ਹੱਥੀ ਚੁਆਈ ਵਾਲਾ। ਦੇਖੋ, ਤੋਰਨ ਤੋਂ ਪਹਿਲਾਂ ਥਣ ਚੈੱਕ ਕਰਾ ਦਿੰਦੇ ਹਾਂ, ਕੱਲਾ ਕੱਲਾ ਨਿਖੜਵਾ ਕਾਲਾ ਕਾਲਾ ਥਣ ਆ, ਪੂਰੀ ਵਿੱਥੀ ਤੇ ਥਣ ਆ। ਸੋ ਇਹਦੀ ਜੇਰ ਆ ਪਈ ਆ, ਸੋ ਜੇਰ ਦੋਨਾਂ ਦੀ ਡਨ ਆ। ਤੇ ਤੀਜੇ ਨੰਬਰ ਤੇ ਆਹ ਵੱਛੀ ਦਿਖਾਵਾਂਗੇ, ਇਹਦੀ ਜੇਰ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ, ਕੱਲ ਸੂਈ ਆ। ਸੋ ਦੇਖੋ ਬੋਦਾ ਬੋਦਾ ਦੇਖੋ ਵੱਛੀ ਦਾ, ਹਾਈਟ ਲੈਂਥ ਦੇਖੋ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨ ਤਾਨ ਕੀਤਾ ਜਾਊ, ਚਾਹੇ ਪਹਿਲਣਾ ਵੱਛੀਆਂ ਲੈ ਲਿਓ, ਚਾਹੇ 1 ਤੇ 2 ਨੰਬਰ ਲੈ ਲਿਓ। ਦੇਖੋ ਹਵਾਨਾ ਦੇਖੋ ਵੱਛੀ ਦਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਗਿਆ। ਪਹਿਲਾ ਸੂਆ ਸੂਈ ਆ, ਅੱਗੇ ਪਿੱਛੇ ਦਾ ਹਵਾਨਾ, ਫੇਸ ਕੁਆਲਿਟੀ ਤੁਸੀਂ ਦੇਖੋ, ਬੋਦਾ ਬਾਦੇ ਵਾਲੀ ਵੱਛੀ ਆ। ਹਜੇ ਇਹ ਖੀਰੀ ਤੋਂ ਦੋ ਦੰਦ ਹੋਈ ਆ। ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ, ਹਵਾਨਾ ਕੰਪੈਕਟ ਆ। ਦੇਖੋ ਪੂਰਾ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਇਹਨੇ ਪਲੂਣ ਨੇ 22-23 ਕਿਲੋ ਦੁੱਧ ਪਾ ਦੇਣਾਗਾ। ਆਪਾਂ 25-26 ਨਹੀਂ ਕਹਿੰਦੇ ਕਿਉਂਕਿ ਹਜੇ ਉਮਰ ਛੋਟੀ ਆ। ਬਾਕੀ ਥਣ ਲੇਵੇ ਵਾਲੀ ਆ, ਹੱਥੀਂ ਚੁਆਈ ਵਾਲਾ ਥਣ ਆ। ਬਾਕੀ ਮੇਨ ਗੱਲ ਆ ਜਿਹੜੀ ਉਹ ਜੇਰ ਆ ਪੈ ਚੁੱਕੀ ਆ ਤੇ ਜੇਰ ਜੂਰ ਦੀ ਸਾਫ ਆ। ਬਾਕੀ ਬਰੀਡ ਬਰੂਡ ਦੇ ਵਿੱਚ ਠੰਡੀ ਵੱਛੀ ਆ, ਦੇਖੋ ਬੋਦਾ ਬਾਦਾ। ਸੋ ਬਰੀਡ ਬਹੁਤ ਟੌਪ ਦੀ ਆ, ਮਗਰ ਮੇਲ ਕਾਫ ਨੂੰ ਜਨਮ ਦਿੱਤਾ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਚਾਰੇ ਥਣ ਵਿੱਚੀ ਤੇ ਆ। ਸੋ ਇਹ ਦੋ ਨਗ ਆਪਾਂ ਤੋਰ ਕੇ ਦਿਖਾਤੇ, 1 ਤੇ 2 ਨੰਬਰ। ਸੋ 3 ਨੰਬਰ ਤੇ ਆਪਾਂ ਪਹਿਲਣ ਵੱਛੀ ਤੋਰ ਕੇ ਦਿਖਾਵਾਂਗੇ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਸੋ ਦੇਖੋ ਥਣ ਸਾਰੀ ਹੱਥੀਂ ਚੁਆਈ ਵਾਲੇ, ਥਣਾਂ ਦਾ ਗੈਪ ਦੇਖੋ, ਵਿੱਥੀ ਦੇਖੋ। ਕਿਸੇ ਮੇਰੇ ਵੀਰ ਨੇ ਪਹਿਲਣਾਂ ਦਾ ਜੋੜਾ ਲੈਣਾ ਹੋਇਆ ਫੁੱਲ ਮਾਨ ਤਾਨ ਕੀਤਾ ਜਾਊਗਾ। ਇਹਦੀ ਜਿਹੜੀ ਜੇਰ ਦੀ ਵੀਡੀਓ ਆ ਉਹ ਤੁਸੀਂ WhatsApp ਤੇ ਮੰਗਾ ਸਕਦੇ ਹੋ, ਕੱਲ ਸੂਈ ਆ। ਸੋ ਤੋਰ ਕੇ ਦਿਖਾ ਪੁੱਤ। ਸੋ ਫੇਸ ਕੁਆਲਿਟੀ ਦੇਖੋ ਵੱਛੀ ਦੀ। ਸੋ ਇਹਦੇ ਮਗਰ ਮੇਲ ਕਾਫ ਆ। ਸੋ ਹਵਾਨਾ ਹਵੂਨਾ ਇਹਨੇ ਵੀ ਸੋਹਣਾ ਤਿਆਰ ਕੀਤਾ। ਇਹ ਪਹਿਲਣ ਚਾਰ ਦੰਦ ਵੱਛੀ ਆ, ਉਹ ਵੱਛੀ ਦੋ ਦੰਦ ਸੀ 2 ਨੰਬਰ ਵਾਲੀ, ਤੇ ਇਹ ਵੱਛੀ ਚਾਰ ਦੰਦ ਆ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨ ਤਾਨ ਕੀਤਾ ਜਾਊਗਾ। ਸ਼ਾਈਨਿੰਗ ਦੇ ਵਿੱਚ ਆ, ਪ੍ਰਿੰਟ ਦੇ ਵਿੱਚ ਆ, ਪੂਰੀ ਸਮੀ ਪਲੀ ਤੇ ਜਾਨ ਵਾਲੀ ਵੱਛੀ ਆ। ਪਹਿਲਾ ਸੂਆ ਸੂਈ ਆ, ਦੇਖੋ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਇਹਦੀ ਜੇਰ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ। ਦੇਖੋ ਲੈ ਚੱਲ ਅੰਦਰ, ਲੈ ਚੱਲ ਪੁੱਤ। ਸੋ ਹਾਈਟ ਲੈਂਥ ਫੁੱਲ ਆ ਵੱਛੀ ਦਾ, ਵਿੱਥੀ ਤੇ ਪੂਰਾ ਥਣ ਆ, ਕੱਲਾ ਕੱਲਾ ਨਿਖੜਵਾਂ ਥਣ ਆ, ਅੱਗੇ ਪਿੱਛੇ ਦਾ ਹਵਾਨਾ ਗਾ। ਪਹਿਲਾ ਸੂਆ, ਚਾਰ ਦੰਦ ਸੂਈ ਆ। ਸੋ ਅੱਜ ਆਪਾਂ 19 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ। ਸੋ ਇਹਨਾਂ ਕਿਸੇ ਵੀ ਵਹਿੜਾਂ ਚੋਂ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨ ਤਾਨ ਕੀਤਾ ਜਾਊਗਾ। ਬਾਕੀ ਕੱਲੀ ਕੱਲੀ ਵੀ ਲੈਣੀ ਹੋਈ ਤਾਂ ਭਾਅ ਇਹਨਾਂ ਦੇ ਜਾਇਜ਼ ਹੋਣਗੇ, ਬਿਲਕੁਲ ਵਾਜਬ ਰੇਟਾਂ ਤੇ ਹੋਣਗੀਆਂ। ਸੋ ਦੁਬਾਰੇ ਮੈਂ ਤੁਹਾਨੂੰ ਇੱਕ ਜਰਸੀ ਕ੍ਰੋਸ ਦਾ ਨਗੀਨਾ ਫੇਰ ਦਿਖਾਊਂਗਾ। ਗਾਲਾ ਕਰੀ ਜਾਂਦੀ ਆ ਵੱਛੀ, ਖਾਣ ਪੀਣ ਨੂੰ ਬਹੁਤ ਚੰਗੀ ਆ, ਚਾਰੂ ਬਹੁਤ ਆ, ਬਾਕੀ ਠੰਡੀ ਠੁੰਡੀ ਬਹੁਤ ਆ ਵੱਛੀ, ਕਿਉਂਕਿ ਇਹਨਾਂ ਚੀਜ਼ਾਂ ਦੀ ਡਿਮਾਂਡ ਆ। ਹੁਣ ਅੱਗੇ ਇਹ ਚੀਜ਼ਾਂ ਚੱਲਣਗੀਆਂ ਗਰਮੀ ਦੇ ਵਿੱਚ, ਚਾਹੇ ਤੁਸੀਂ ਇਹਨੂੰ ਮੰਨ ਕੇ ਚੱਲੋ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਨਹੀਂ ਹੋਣੀ, ਵਧੀਆ ਫੀਡ ਤੇ ਵਧੀਆ ਦੁੱਧ ਪਾਊਗੀ। ਸੋ ਇਹਨਾਂ ਤੋਂ ਇਲਾਵਾ ਇੱਧਰ ਆ ਪੁੱਤ। ਸੋ ਇਹਨਾਂ ਤੋਂ ਇਲਾਵਾ ਤੁਹਾਨੂੰ ਇੱਕ ਦਿਖਾਉਣੇ ਆ ਪੰਜਾਬ ਵਾਲੀ ਜਰਸੀ।
ਸੋ ਵਹਿੜਾਂ ਆਪਣੇ ਕੋਲੇ ਆ ਵੀ 8-10 ਸੂਈਆਂ ਹੋਈਆਂ ਜਿਹੜੀਆਂ ਦੁੱਧ ਤੇ ਚੱਲਦੀਆਂ, 25 ਤੋਂ 30 ਲੀਟਰ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੁਆਈ ਕਰਕੇ ਲਿਆ ਸਕਦਾ, ਵਹਿੜਾਂ ਦੁੱਧ ਤੇ ਚੱਲਦੀਆਂ ਨੇ। ਸੋ ਆਹ ਜਰਸੀ ਦਾ ਪਹਿਲਾਂ ਥਣ ਦਿਖਾਉਣਾ ਪਾਸੇ ਹਟ ਦਾ। ਸੋ ਥਣ ਆਪਾਂ ਤੁਹਾਨੂੰ ਸਾਰੇ ਜਿੰਨੇ ਵੀ ਅੱਜ ਦਿਖਾਉਣੇ, ਹੱਥੀਂ ਚੁਆਈ ਵਾਲੇ ਦਿਖਾਉਣੇ ਆ। ਦੇਖੋ ਫੇਸ ਕੁਆਲਿਟੀ, ਬੋਦਾ ਬੁੱਦਾ ਦੇਖੋ ਵੱਛੀ ਦਾ। ਇਹ ਖੀਰੀ ਵੱਛੀ ਆ, ਪਿਓਰ ਖੀਰੀ। ਦੇਖੋ ਕੱਲਾ ਕੱਲਾ ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਆ। ਇਹ ਜਰਸੀ ਪੰਜਾਬ ਵਾਲੀ ਆ ਗਈ, ਪਹਿਲਾ ਸੂਆ, ਖੀਰੀ ਵੱਛੀ ਆ, ਸਿਰਫ ਇਹਦੀ 22-23 ਮਹੀਨੇ ਦੀ ਉਮਰ ਆ। ਸੋ ਬਾਕੀ ਬੋਦੇ ਬੋਦੇ ਵਾਲੀ ਵੱਛੀ ਆ। ਦੇਖੋ ਫੇਸ ਕੁਆਲਿਟੀ ਦੇਖੋ, ਬਰੀਡ ਦੇਖੋ ਵੱਛੀ ਦੀ, ਮੱਥੇ ਟੋਆ ਛੋਟਾ, ਕੰਨ, ਮੋਟੀ ਅੱਖ, ਬਰੀਡ ਬਰੂਡ, ਹਾਈਟ ਲੈਂਥ ਵਧੀਆ ਵੱਛੀ ਦੀ, ਉਮਰ ਦੇ ਹਿਸਾਬ ਨਾਲ ਪੂਰੀ ਵਧੀਆ ਹਾਈਟ ਲੈਂਥ ਆ। ਤੋਰ ਕੇ ਦਿਖਾ ਪੁੱਤ। ਸੋ ਇਹ ਪਹਿਲਣ ਵੱਛੀ ਗੱਭਣ ਆ ਜਰਸੀ। ਇਸ ਤੋਂ ਇਲਾਵਾ ਆਪਣੇ ਕੋਲੇ ਸਾਹੀਵਾਲ ਆ, ਜਰਸੀ ਕ੍ਰਾਸ ਤੇ ਐਚਐਫ ਦੇ ਵਿੱਚ ਵਹਿੜਾਂ ਹੈਗੀਆਂ ਨੇ ਗੱਭਣਾਂ। ਇਹਨਾਂ ਦੀ WhatsApp ਤੇ ਤੁਸੀਂ ਵੀਡੀਓ ਮੰਗਾ ਸਕਦੇ ਆ। ਸਾਹੀਵਾਲ ਵੱਛੀ ਆ, 2 ਨੰਬਰ ਤੇ ਖੜੀ ਆ, ਇਹਦੀ ਵੀ ਡਿਟੇਲ ਦੇ ਦਾਂਗੇ। ਸੋ ਫਿਲਹਾਲ ਤੁਸੀਂ ਜਰਸੀ ਪਹਿਲਣ ਵੱਛੀ ਤੁਰਦੀ ਦੇਖੋ, ਹਾਈਟ ਲੈਂਥ ਵਧੀਆ ਹੈਗੀ, ਉਮਰ ਦੇ ਹਿਸਾਬ ਨਾਲ 22-23 ਮਹੀਨੇ ਦਾ ਬੱਚਾ ਹੈਗਾ। ਸੋ ਵਧੀਆ ਸਾਂਭ ਦੇ ਨਾਲ ਇਹਨੇ ਵਧੀਆ ਦੁੱਧ ਪਾਉਣਾ। ਲਿਆ ਪੁੱਤ, ਲਿਆ ਲਿਆ ਮੇਰੇ ਕੋਲ। ਸੋ ਵਧੀਆ ਸਾਂਭ ਦੇ ਨਾਲ ਵਧੀਆ ਦੁੱਧ ਪਾਊਗੀ। ਸੋਹਣੀ ਬਰੀਡ ਆ, ਚੰਗੀ ਸੁਧਰੀ ਹੋਈ ਬਰੀਡ ਆ। ਸੋ ਪਹਿਲਾ ਸੂਆ ਖੀਰੀ ਵੱਛੀ ਦਿਖਾਤੀ ਜਰਸੀ। ਸੋ ਜਿਹੜੇ ਮੇਰੇ ਵੀਰ ਜਰਸੀ ਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਸੋਹਣੀ ਤਿਆਰ ਹੁੰਦੀ ਆਉਂਦੀ ਆ। ਇਹ ਖੀਰਾ ਬੱਚਾ ਹੈਗਾ, ਸੋਹਣੀ ਲਿਓਟੀ ਤਿਆਰ ਕਰਦੀ ਆਉਂਦੀ ਆ। ਦੇਖੋ ਤੁਸੀਂ, ਥਣ ਹਵਾਨੇ ਦੀ ਸਾਫ ਆ। ਬਾਕੀ ਸਾਹੀਵਾਲ 2 ਨੰਬਰ ਤੇ ਆਪਾਂ ਦਿਖਾ ਰਹੇ ਹਾਂ, ਇਹ ਹਜੇ 5-7 ਦਿਨ ਦੀ ਕੱਚੀ ਆ, ਇਹਨੇ 14-15 ਕਿਲੋ ਦੁੱਧ ਦਿੱਤਾ ਗਾ ਤੇ ਠੰਡੀ ਸੀਲ ਪੂਰੀ ਜ਼ਿਆਦੇ ਆ। ਸੋ ਹੱਥ ਫੇਰ ਕੇ, ਹੱਥ ਫੇਰ ਕੇ ਦਿਖਾ ਪੁੱਤ। ਸੋ ਠੰਡੀ ਸੀਲ ਪੂਰੀ ਜ਼ਿਆਦੇ ਆ ਵੱਛੀ, ਹੱਥੀਂ ਚੁਆਈ ਵਾਲਾ ਥਣ ਆ। ਬਹਿ ਜਾ, ਬਹਿ ਜਾ, ਥੱਲੇ ਬਹਿ ਜਾ। ਸੋ ਥਣ ਦੇਖੋ ਕੱਲਾ ਕੱਲਾ ਨਿਖੜਵਾਂ ਗਾ, ਠੰਡੀ ਸੀਲ ਪੂਰੀ ਆ। ਮਗਰ ਹੱਥ ਫੇਰ ਦੇ ਸਾਰੇ। ਹੁਣ ਉੱਠ ਕੇ ਦੂਜੇ ਪਾਸੇ ਬਹਿ ਜਾ। ਸੋ ਜਿੱਧਰ ਦੀ ਮਰਜ਼ੀ ਬਹਿ ਕੇ ਚੋ ਲਿਓ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਸਾਹੀਵਾਲ ਆ, ਹਜੇ ਕੱਚੀ ਆ ਕੁਝ ਕੁ ਦਿਨਾਂ ਦੀ। ਸੋ ਦੇਖੋ ਠੰਡੀ ਸੀਲ ਪੂਰੀ ਜ਼ਿਆਦੇ ਆ। 14-15 ਕਿਲੋ ਪਲੂਣ ਨੇ ਦੁੱਧ ਦਿੱਤਾ ਐਤਕੀਂ, ਚਾਹੇ 16-17 ਦੇ ਤੁਸੀਂ 14-15 ਮੰਨ ਲਿਓ, ਪਰ ਰਾਣੀ ਗਾਂ ਜਿਹਨੂੰ ਆਪਾਂ ਕਹਿੰਦੇ ਆ। ਤੋਰ ਪੁੱਤ ਬਾਹਰ ਮਾੜੀ। ਸੋ ਦੇਖੋ ਇਹ ਸਾਹੀਵਾਲ ਆ, ਟੌਪ ਦਾ ਨਗੀਨਾ, ਰਾਣੀ ਗਾਂ ਇਹਨੂੰ ਕਹਿ ਸਕਦੇ ਆ ਆਪਾਂ। ਗੋਲ ਮਟੋਲ ਪਈ ਆ, ਸੰਭੀ ਪਲੀ ਪੂਰੀ ਜ਼ਿਆਦੇ ਆ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ ਪੁੱਤ। ਸੋ ਦੇਖੋ ਆਪਾਂ ਖੁੱਲ੍ਹੀ ਛੱਡ ਕੇ ਹੱਥ ਫੇਰ ਰਹੇ ਹਾਂ। ਦੇਖੋ ਇਹ ਰਾਣੀ ਗਾਂ ਇਹਨੂੰ ਕਹਿੰਦੇ ਆ ਆਪਾਂ, ਰਾਣੀ ਗਾਂ ਹੀ ਨਹੀਂ ਕਿਹਾ ਜਾਂਦਾ। ਦੇਖੋ ਜਿੱਥੇ ਮਰਜ਼ੀ ਖੜ੍ਹਾ ਕੇ ਚੋ ਲਿਓ, ਚਾਹੇ ਵਿਹੜੇ ਦੇ ਵਿਚਾਲੇ ਖੜ੍ਹਾ ਕੇ ਚੋ ਲਿਓ, ਹਜੇ ਕੁਝ ਕੁ ਦਿਨਾਂ ਦੀ ਕੱਚੀ ਆ। ਸੋ ਠੰਡੀ ਸੀਲ ਪੂਰੀ ਆ, ਲੈ ਚੱਲ ਪੁੱਤ ਖੁਰਲੀ ਤੇ। ਸੋ ਲਾਸਟ ਤੇ ਆਪਾਂ ਇਹ ਸਾਹੀਵਾਲ ਦਿਖਾਤੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕਿਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।